Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਤਨਖਾਹ ਦਾ ਪਹਿਲਾ ਦਿਨ ਸੀ। ਸੁਖਬੀਰ ਸਿੰਘ ਬਾਦਲ ਵੀ, ਬਾਕੀ ਲੀਡਰ ਵੀ, ਚੰਦੂ ਮਾਜਰਾ ਵੀ, ਮਜੀਠੀਆ ਵੀ, ਦਲਜੀਤ ਸਿੰਘ ਚੀਮਾ ਵੀ ਤੇ ਹੋਰ ਆਗੂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਪੋ ਆਪਣੀਆਂ ਸੇਵਾਵਾਂ ਨਿਭਾਉਂਦੇ ਨਜ਼ਰ ਆਏ। ਇੱਕ ਪਾਸੇ ਇਸ ਲਾਈ ਗਈ ਤਨਖਾਹ ਦੇ ਅਨੁਸਾਰ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ ਘੰਟਾ ਘਰ ਵਾਲੇ ਪਾਸੇ ਡਿਉਢੀ ਦੇ ਬਾਹਰ ਵੀਲਚੇਅਰ ਤੇ ਬੈਠੇ ਸੀ। ਲੱਗੀ ਤਾਂ ਉਹਨਾਂ ਨੂੰ ਇਹ ਸੇਵਾ ਏ ਕਿ ਤੁਸੀਂ ਸੇਵਾਦਾਰ ਵਾਲਾ ਚੋਲਾ ਪਾ ਕੇ ਬਰਛਾ ਲੈ ਕੇ ਉੱਥੇ ਖੜਨਾ ਤੇ ਪੈਰ ਨੂੰ ਪਲਸਤਰ ਚੜ੍ਹਿਆ, ਇਸ ਲਈ ਵੀਲਚੇਅਰ ਤੇ ਬਹਿ ਜਾਓ। ਪਰ ਜਿਸ ਤਰ੍ਹਾਂ ਉਹਦੇ ਨਾਲ ਸਿਕਿਉਰਿਟੀ, ਜਿਸ ਤਰ੍ਹਾਂ ਉਹਦੇ ਨਾਲ ਵੀ ਆਈ ਪੀ ਲੋਕ, ਅਮਲਾ ਫਾਲਾ ਆਲੇ ਦੁਆਲੇ, ਫਿਰ ਸਾਡੇ ਮੀਡੀਆ ਵਾਲੇ ਕੈਮਰੇ ਲੈ ਕੇ, ਮਤਲਬ ਐਂ ਸੀ ਕਿ ਜਿਵੇਂ ਕੋਈ ਚੀਜ਼ ਦੇਖਣ ਆਏ ਹੋਣ ਲੋਕ, ਜਿਵੇਂ ਕੋਈ ਤਮਾਸ਼ਾ ਹੋ ਰਿਹਾ ਹੋਵੇ, ਹੈਂ, ਜਿਵੇਂ ਕੋਈ ਪ੍ਰਦਰਸ਼ਨੀ ਹੋਵੇ ਜਾਂ ਜਿਵੇਂ ਕੋਈ ਫੋਟੋ ਸੈਸ਼ਨ ਹੋਵੇ। ਮਤਲਬ ਇਸ ਗੱਲ ਦੇ ਉੱਤੇ ਸੁਖਬੀਰ ਬਾਦਲ ਨੂੰ ਖੁਦ ਵੀ, ਆਪਣੇ ਸਟਾਫ ਨੂੰ, ਆਪਣੇ ਅਮਲੇ ਫਾਲੇ ਨੂੰ, ਆਪਣੀ ਸਿਕਿਉਰਿਟੀ ਨੂੰ ਕਹਿਣਾ ਚਾਹੀਦਾ ਕਿ ਵੀ ਪਿੱਛੇ ਹੋ ਕੇ ਬਹਿ ਜਾਓ ਪਰੇ, ਗੁਰੂ ਘਰ ਹੈ, ਇੱਥੇ ਵੀ ਡਰ ਲੱਗਦਾ ਆ ਕੇ ਕਿ ਇੱਥੇ ਵੀ ਸਿਕਿਉਰਿਟੀਆਂ ਦੀ ਲੋੜ ਹੈ, ਤੇ ਇਹ ਤਾਣਾ ਬਾਣਾ ਦਿਖਣਾ ਨਹੀਂ ਚਾਹੀਦਾ। ਤੁਸੀਂ ਉੱਥੇ ਸੇਵਾਦਾਰ ਵਾਂਗ ਖੜੇ ਹੋਵੋ, ਸੇਵਾਦਾਰ ਵਾਂਗੂ ਬੈਠੇ ਹੋ ਤਾਂ ਬੈਠੇ ਹੋਵੋ, ਤੇ ਸੰਗਤ ਆਵੇ ਤੇ ਜਾਵੇ। ਤੇ ਇਸ ਨੂੰ ਇਸ ਰੂਪ ਦੇ ਵਿੱਚ ਵੀ ਨਿਭਾਉਣ ਦੀ ਕੋਸ਼ਿਸ਼, ਉਹ 'ਚ ਸਾਡੇ ਮੀਡੀਆ ਕਰਮੀਆਂ ਨੂੰ ਵੀ ਥੋੜ੍ਹਾ ਜਿਹਾ ਸੂਝ ਭਰਿਆ, ਸਿਆਣਪ ਭਰਿਆ ਫੈਸਲਾ ਦਿਖਾਉਣਾ ਚਾਹੀਦਾ, ਤੇ ਉੱਥੇ ਆਪਣੇ ਅਮਲੇ ਫਾਲੇ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਇਹਦੇ ਵਿੱਚ ਭੂਮਿਕਾ ਨਿਭਾਉਣ ਦੀ ਲੋੜ ਹੈ। ਚਲੋ, ਇਸੇ ਤਰ੍ਹਾਂ ਅੱਜ ਸੁਖਬੀਰ ਬਾਦਲ ਹੋਰਾਂ ਨੇ ਭਾਂਡਿਆਂ ਦੀ ਸੇਵਾ ਵੀ ਕੀਤੀ ਤੇ ਕੀਰਤਨ ਵੀ ਸਰਵਣ ਕੀਤਾ, ਹੈ ਨਾ। ਬਿਕਰਮ ਮਜੀਠੀਆ ਹੋਰੀ ਵੀ ਸਾਰੇ ਅੱਜ ਬਕਾਇਦਾ ਤੌਰ 'ਤੇ ਮੈਂ ਰਿਪੋਰਟ ਦੇ ਹਵਾਲੇ ਨਾਲ ਸਮਝਾਂ ਤਾਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੱਲੇ ਆ ਰਹੇ ਸੀਗੇ, ਫਿਰ ਆਖਰ ਅਸਤੀਫਾ ਦਿੱਤਾ, ਉਪ ਮੁੱਖ ਮੰਤਰੀ ਰਹੇ ਨੇ, ਤੇ ਉਹ ਸਾਰੀ ਸਰਕਾਰ ਦੇ ਸਮੇਂ ਉਹ ਸਾਰੀ ਫੈਸਲੇ ਲੈਣ ਦੀ ਸਥਿਤੀ ਦੇ ਹਵਾਲੇ ਨਾਲ ਹੀ ਇਹ ਅੱਜ ਉਹਨਾਂ ਨੇ ਤਨਖਾਹ ਦੇ ਹਵਾਲੇ ਨਾਲ ਅੱਜ ਪਹਿਲਾ ਦਿਨ ਸੀਗਾ।
ਸੋ ਪਹਿਲਾਂ ਉਹ ਘੰਟਾ ਘਰ ਦੇ ਬਾਹਰ ਗਲੇ 'ਚ ਤਖਤੀ ਪਾ ਕੇ, ਸੇਵਾਦਾਰ ਵਾਲਾ ਚੋਲਾ ਪਾ ਕੇ, ਹੱਥ 'ਚ ਬਰਛਾ ਫੜ ਕੇ ਵੀਲ ਚੇਅਰ 'ਤੇ ਬੈਠੇ ਸੇਵਾ ਨਿਭਾਈ ਉਹਨਾਂ ਨੇ। ਉਸ ਤੋਂ ਬਾਅਦ ਕੀਰਤਨ ਸਰਵਣ ਕੀਤਾ, ਫਿਰ ਭਾਂਡਿਆਂ ਦੀ ਸੇਵਾ ਵੀ ਕੀਤੀ। ਪਤਾ ਲੱਗ ਰਿਹਾ ਕਿ ਜੋੜਾ ਘਰ ਵੀ ਗਏ। ਇਸੇ ਤਰ੍ਹਾਂ ਬਿਕਰਮ ਮਜੀਠੀਆ, ਸੁਖਦੇਵ ਸਿੰਘ ਢੀਂਡਸਾ, ਇਹਨਾਂ ਨੇ ਵੀ ਬਰਤਨਾਂ ਦੀ ਸੇਵਾ ਨਿਭਾਈ। ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਦਲਜੀਤ ਸਿੰਘ ਚੀਮਾ, ਬਿਕਰਮ ਮਜੀਠੀਆ, ਮਹੇਸ਼ਿੰਦਰ ਗਰੇਵਾਲ, ਇਹਨਾਂ ਨੇ ਪਖਾਨੇ ਵੀ ਸਾਫ਼ ਕੀਤੇ। ਸੇਵਾ ਤਾਂ ਸੁਖਬੀਰ ਬਾਦਲ ਤੇ ਇੱਧਰ ਸੁਖਦੇਵ ਢੀਂਡਸਾ ਇਹਨਾਂ ਨੂੰ ਵੀ ਇਹ ਲੱਗੀ ਹੈ ਪਖਾਨੇ ਵਾਲੀ, ਪਰ ਉਹ ਉਮਰ ਦੇ ਹਵਾਲੇ ਨਾਲ ਤੇ ਇੱਧਰ ਸੁਖਬੀਰ ਬਾਦਲ ਦੇ ਪਲਾਸਟਰ ਦੇ ਹਵਾਲੇ ਨਾਲ ਉਹ 'ਚੋਂ ਛੋਟ ਮਿਲ ਕੇ ਇਹ ਸੇਵਾ ਦਿੱਤੀ ਹੈ। ਸੋ ਅੱਜ ਪਹਿਲਾ ਦਿਨ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਗਲਿਆਰੇ 'ਚ ਇਹਨਾਂ ਨੇ ਇਹ ਸੇਵਾਵਾਂ ਪੂਰੀਆਂ ਕੀਤੀਆਂ ਨੇ ਆਪਣੀਆਂ। ਬੀਬੀ ਜਗੀਰ ਕੌਰ ਨੇ ਇੰਨਾ ਜ਼ਰੂਰ ਕਿਹਾ ਕਿ ਬਾਗੀ ਸ਼ਬਦ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ, ਅਸੀਂ ਕੋਈ ਬਗਾਵਤ ਨਹੀਂ ਕਰ ਰਹੇ, ਅਸੀਂ ਬਾਗੀ ਨਹੀਂ ਹਾਂ। ਪਰਮਿੰਦਰ ਢੀਂਡਸਾ ਨੇ ਵੀ ਭਾਂਡਿਆਂ ਦੀ ਸੇਵਾ ਨਿਭਾਈ ਹੈ। ਸਿੱਖ ਸ਼ਰਧਾਲੂ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੈਠਿਆਂ ਦੇਖ ਰਹੇ ਸੀ, ਕੀਰਤਨ ਸਰਵਣ ਕਰ ਰਹੇ ਸੀ, ਤਾਂ ਕੁਝ ਆਵਾਜ਼ਾਂ ਮੀਡੀਆ ਕਰਮੀਆਂ ਦੇ, ਉੱਥੇ ਸੇਵਾਦਾਰਾਂ ਦੇ, ਆਮ ਸੰਗਤ ਦੇ ਕੰਨੀਂ ਇਹ ਵੀ ਪੈਂਦੀਆਂ ਸੁਣੀਆਂ ਕਿ ਕੋੜੇ ਮਾਰਨ ਦੀ ਸਜ਼ਾ ਦੇ ਦਿੰਦੇ ਇਹਦੇ ਨਾਲ ਤਾਂ ਇਹਨੂੰ, ਮਤਲਬ ਇਹਨੂੰ ਇਹਦੇ ਕੋੜੇ ਮਾਰੇ ਜਾਣੇ ਚਾਹੀਦੇ। ਅਜਿਹੀ ਸੰਗਤ ਦੇ ਵਿੱਚ, ਆਵਾਮ ਦੇ ਵਿੱਚ, ਆਮ ਸ਼ਰਧਾਲੂਆਂ ਦੇ ਵਿੱਚ ਇਹ ਚਰਚਾ ਵੀ ਕੰਨੀਂ ਪੈਂਦੀ ਰਹੀ ਇੱਕ ਦੂਸਰੇ ਦੇ। ਸੋ ਚਲੋ, ਤੇ ਇੱਧਰ ਬਕਾਇਦਾ ਤੌਰ 'ਤੇ ਜੇ ਆਪਾਂ ਦੇਖੀਏ ਤਾਂ ਇੱਕ ਪਹਿਲੂ ਹੋਰ ਵੀ ਹੈ ਕਿ ਹਾਂ, ਇਹ ਪ੍ਰਕਿਰਿਆ ਪੰਜ ਥਾਵਾਂ 'ਤੇ ਜਾ ਕੇ ਨਿਭਾਉਣੀ ਹੈ। ਜਿਵੇਂ ਅੱਜ ਬਰਛੇ ਵਾਲੀ ਸੇਵਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਫਿਰ ਬੁੰਗਾ ਰਾਮਗੜ੍ਹੀਆ ਵਾਲੇ ਪਾਸੇ ਜਾ ਕੇ ਹੈ ਨਾ ਕੀਰਤਨ ਸਰਵਣ ਕਰ ਰਹੇ ਸੀਗੇ, ਕਿਉਂਕਿ ਇਹ ਵੀ ਉਹਨਾਂ ਨੂੰ ਸੇਵਾ ਮਿਲੀ ਹੈ। ਸੋ ਉਸ ਤੋਂ ਬਾਅਦ ਉਹ ਫਿਰ ਉਹ ਬਰਤਨ ਵਾਲੇ ਪਾਸੇ ਵੀ ਗਏ ਨੇ। ਤੇ ਹੁਣ ਇਸ ਪਹਿਲੂ 'ਤੇ ਜੇ ਆਪਾਂ ਉਸ ਪੜਾਅ ਨੂੰ ਸਮਝਣਾ ਹੋਵੇ ਕਿ ਸੁਖਬੀਰ ਬਾਦਲ, ਉਹਦੇ ਨਾਲ ਛੇ ਲੀਡਰ ਹੋਰ, ਤੇ ਉਸ ਤੋਂ ਬਾਅਦ ਬਾਕੀ ਲੀਡਰਸ਼ਿਪ ਜਿਨ੍ਹਾਂ ਨੂੰ ਫਿਰ ਦੂਸਰੀਆਂ ਆਪਣੇ ਆਪਣੇ ਸਥਾਨਕ ਗੁਰੂ ਘਰਾਂ 'ਚ ਪੰਜ ਪੰਜ ਦਿਨ ਦੀ ਸੇਵਾ ਲੱਗੀ ਆ, ਉਹਦੇ ਪਿੱਛੇ ਮੁੱਖ ਪੰਜ ਜਿਹੜੇ ਕਾਰਨ ਸੀ ਉਹਨਾਂ ਨੂੰ ਆਪਾਂ ਇੱਕ ਵਾਰ ਦੁਬਾਰਾ ਨਜ਼ਰਸਾਨੀ ਕਰਦੇ ਹਾਂ ਕਿ ਜਿਹੜੇ ਮੁੱਖ ਪੰਜ ਕਾਰਨਾਂ ਕਰਕੇ ਇਹ ਗੁਨਾਹਗਾਰ ਦੀ ਕਟਹਿਰੇ 'ਚ ਖੜੇ ਵੀ ਹੋਏ ਔਰ ਇਹਨਾਂ ਨੇ ਗੁਨਾਹ ਕਬੂਲ ਵੀ ਕੀਤੇ। ਉਹ ਜਿਹੜੇ ਮੁੱਖ ਪੰਜ ਕਾਰਨ ਸੀ, ਸਭ ਤੋਂ ਪਹਿਲਾਂ ਸੀ ਰਾਮ ਰਹੀਮ ਦੇ ਖਿਲਾਫ ਸ਼ਿਕਾਇਤ ਵਾਪਸ ਲੈਣਾ। ਦੋ ਹਜ਼ਾਰ ਸੱਤ 'ਚ ਸਲਾਬਤਪੁਰਾ 'ਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਪਹਿਰਾਵਾ ਪਾ ਕੇ ਉਹੇ ਜਿਹਾ ਬਹਿਰੂਪੀਆਪਣ ਦਿਖਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਉਹਨਾਂ ਨਾਲ ਮਿਲਦਾ ਜੁਲਦਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਉਹਨਾਂ ਦਾ ਸਰੂਪ ਧਾਰਨ ਕਰਨ ਦਾ ਗੁਨਾਹ ਕੀਤਾ ਹੈ ਨਾ, ਉਹ ਫਿਰ ਉਹ ਅੰਮ੍ਰਿਤ ਛਕਾਉਣ ਵਾਲੀ ਪ੍ਰਕਿਰਿਆ ਨੂੰ ਉਹ ਜਾਮੇ ਹਿੰਸਾ ਦੇ ਨਾਂ 'ਤੇ ਹੈ ਨਾ, ਉਸ 'ਤੇ ਰਾਮ ਰਹੀਮ ਦੇ ਖਿਲਾਫ ਪੁਲਿਸ ਕੇਸ ਦਰਜ ਹੋਇਆ, ਪਰ ਬਾਦਲ ਸਰਕਾਰ ਨੇ ਸਜ਼ਾ ਦੇਣ ਦੀ ਬਜਾਏ ਇਸ ਕੇਸ ਨੂੰ ਇਹ ਵਾਪਸ ਲੈ ਲਿਆ, ਐਫ ਆਈ ਆਰ ਰੱਦ, ਪਰ ਸਾਰੀ ਪ੍ਰਕਿਰਿਆ ਸਾਰੇ ਉਹ ਤੋਂ ਵੱਖ ਵੱਖ। ਫਿਰ ਦੂਸਰਾ ਆਇਆ ਡੇਰਾ ਮੁਖੀ ਨੂੰ ਮਾਫੀ ਦਵਾਈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਕਾਰਵਾਈ ਕਰਦਿਆਂ ਹੋਇਆਂ ਰਾਮ ਰਹੀਮ ਸਿੰਘ ਨੂੰ ਮਤਲਬ ਕਿਹਾ ਕਿ ਪੰਥ ਦਾ ਇਹਦੇ ਨਾਲ ਕੋਈ ਤਾਲਮੇਲ ਨਹੀਂ, ਪੰਥ ਦਾ ਇਹਦੇ ਨਾਲ ਕੋਈ ਰਿਸ਼ਤਾ ਨਹੀਂਗਾ। ਪਰ ਸੁਖਬੀਰ ਬਾਦਲ ਨੇ ਆਪਣੇ ਪ੍ਰਭਾਵ ਦਾ ਇਸਤੇਮਾਲ ਕੀਤਾ, ਰਾਮ ਰਹੀਮ ਨੂੰ ਮਾਫੀ ਦਵਾਤੀ। ਇਸ ਤੋਂ ਬਾਅਦ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਆਗੂਆਂ ਦੇ ਪ੍ਰਤੀ ਸਿੱਖ ਭਾਈਚਾਰੇ 'ਚ, ਸਿੱਖ ਕੌਮ 'ਚ, ਸੰਗਤ 'ਚ ਗੁੱਸਾ ਪਨਪਿਆ, ਨਾਰਾਜ਼ਗੀ ਪਨਪੀ। ਅੰਤ ਸ਼੍ਰੀ ਅਕਾਲ ਤਖਤ ਸਾਹਿਬ ਨੇ ਫਿਰ ਉਹ ਫੈਸਲਾ ਆਪਣਾ ਵਾਪਸ ਵੀ ਲੈ ਲਿਆ। ਉਹ ਵਾਪਸ ਲਿਆ ਹੋਇਆ ਫੈਸਲਾ ਮਤਲਬ ਇੱਕ ਮਜਬੂਰੀ ਬਸ ਸੀਗਾ, ਤੁਸੀਂ ਜਿਹੜਾ ਕਰਨਾ ਸੀ ਉਹ ਕਰਕੇ ਵੱਡਾ ਗੁਨਾਹ ਕਰ ਚੁੱਕੇ ਸੀ ਕਿ ਉਸ ਨੂੰ ਤੁਸੀਂ ਪਹਿਲਾਂ ਮਾਫੀ ਦਵਾਈ। ਫਿਰ ਆਇਆ ਇਸੇ ਮਾਫੀ ਦੀ ਪ੍ਰਕਿਰਿਆ ਦੇ ਵਿੱਚ ਜਥੇਦਾਰ ਘਰੇ ਬੁਲਾਏ ਸੀ ਨਾ। ਫਿਰ ਆਇਆ ਬੇਅਦਬੀ ਦੀਆਂ ਘਟਨਾਵਾਂ, ਉਸ ਘਟਨਾਵਾਂ ਦੇ ਦੋਸ਼ੀਆਂ ਨੂੰ ਸਹੀ ਰੂਪ 'ਚ ਫੜ ਨਾ ਪਾਉਣਾ, ਉਲਟਾ ਉਸ ਦੀ ਇਨਸਾਫ ਦੀ ਲੜਾਈ ਲੜਦਿਆਂ ਜਿਹੜੇ ਸਿੰਘ ਬੈਠੇ ਸੀ ਉਹਨਾਂ ਤੇ ਸਰਕਾਰੀ ਪੁਲਿਸ ਵੱਲੋਂ ਸਰਕਾਰੀ ਹੁਕਮਾਂ ਨਾਲ ਅਣਪਛਾਤੀਆਂ ਗੋਲੀਆਂ ਦਾ ਹਵਾਲਾ ਐਫ ਆਈ ਆਰ 'ਚ ਦੇ ਕੇ, ਅਣਪਛਾਤੇ ਪੁਲਿਸ ਵਾਲਿਆਂ ਦਾ ਹਵਾਲਾ ਦੇ ਕੇ ਤੁਸੀਂ ਕਾਰਵਾਈ ਕੀਤੀ। ਬਾਦਲ ਸਰਕਾਰ ਦੇ ਕਾਰਜਕਾਲ 'ਚ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਕੁਝ ਲੋਕਾਂ ਨੇ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੇ ਦੀ ਬੀੜ ਨੂੰ ਚੋਰੀ ਕੀਤਾ। ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਗੁਰਦੁਆਰਾ ਸਾਹਿਬ ਦੇ ਸ਼੍ਰੀ ਗ੍ਰੰਥ ਸਾਹਿਬ ਦੇ ਇੱਕ ਸੌ ਦਸ ਅੰਗ ਚੁਰਾਏ ਗਏ, ਫਾੜੇ ਗਏ, ਬਾਹਰ ਸਿੱਟੇ ਗਏ। ਇਸ ਸਿੱਖ ਪੰਥ 'ਚ, ਸਿੱਖ ਭਾਈਚਾਰੇ 'ਚ, ਨਾਨਕ ਨਾਮ ਲੇਵਾ ਸੰਗਤ 'ਚ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਆਸਥਾ ਰੱਖਣ ਦੀ ਤਰ੍ਹਾਂ 'ਚ ਰੋਸ ਪਨਪਿਆ। ਅਕਾਲੀ ਦਲ ਦੀ ਸਰਕਾਰ ਹੋਵੇ ਤੇ ਕਾਰਾ ਹੋ ਜਵੇ ਤੇ ਉਸ ਸਮੇਂ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਹੋਣ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣ ਤੇ ਜੀ ਦੋਸ਼ੀਆਂ ਨੂੰ ਸਜ਼ਾਵਾਂ ਵੀ ਨਾ ਮਿਲਣ, ਫਿਰ ਕਿਹੜੀ ਪੰਥਕ ਸਰਕਾਰ ਤੇ ਕਿਹੜੀ ਲੋਕ ਪੱਖੀ ਸਰਕਾਰ? ਇਹ ਦੋਵੇਂ ਪੱਖੋਂ ਹੈ, ਕਾਨੂੰਨੀ ਪ੍ਰਕਿਰਿਆ ਪੱਖੋਂ ਵੀ ਸਰਕਾਰ ਦੀ ਭੂਮਿਕਾ ਸੀ ਤੇ ਇਹ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਧਿਰ ਸੀ ਜਿਹਦੀ ਸਰਕਾਰ ਬਣੀ ਸੀ, ਉਸ ਪੱਖ ਤੋਂ ਵੀ ਸੀ, ਦੋਵੇਂ ਪੱਖੋਂ ਫੇਲ ਹੋਈ ਸਰਕਾਰ। ਫਿਰ ਇਹਦੇ ਇਹਦੇ ਵਿੱਚ ਉਹ ਕਾਂਡ ਵਾਪਰਿਆ, ਗੋਲੀਆਂ ਚੱਲੀਆਂ, ਸਾਰਾ ਕੁਝ। ਉਸ ਤੋਂ ਬਾਅਦ ਫਿਰ ਇੱਕ ਪਹਿਲੂ ਜਿਹੜਾ ਚੌਥਾ ਪਹਿਲੂ ਸੀਗਾ ਕਿ ਜਿਹੜੇ ਬੰਦੇ ਦੇ ਉੱਤੇ ਦੋਸ਼ ਸੀ ਕਿ ਇਹਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਨੇ, ਨੌਜਵਾਨਾਂ ਨੂੰ ਝੂਠਿਆਂ ਮੁਕਾਬਲਿਆਂ 'ਚ ਮਾਰ ਕੇ ਖਪਾਇਆ, ਉਸ ਵਿਅਕਤੀ ਨੂੰ ਅਕਾਲੀ ਸਰਕਾਰ ਜਿਹੜੀ ਪੰਥਕ ਜਮਾਤ ਦੀ ਸਰਕਾਰ ਕਹਾਉਂਦੀ ਹੋਵੇ, ਹੈਂ ਉਹ ਸਿਧਾਂਤਕ ਸਰਕਾਰ ਕਹਾਉਂਦੀ ਹੋਵੇ, ਉਹ ਸਰਕਾਰ ਦੇ ਕਾਰਜਕਾਲ 'ਚ ਉਸ ਨੂੰ ਅਹੁਦੇ ਦੇ ਕੇ ਨਵਾਜਿਆ ਜਾਵੇ। ਡੀਜੀਪੀ ਸੁਮੇਧ ਸੈਣੀ ਵਾਲਾ ਮਾਮਲਾ, ਇਸ ਮਾਮਲੇ ਤੇ ਘਿਰੇ ਤੇ ਇਹ ਗੁਨਾਹ ਵੀ ਸਵਾਲ ਆਇਆ ਤਾਂ ਫਿਰ ਮੰਨ ਵੀ ਲਿਆ। ਇਸੇ ਤਰ੍ਹਾਂ ਪੰਜਵਾਂ ਸੀਗਾ ਫਿਰ ਉਹ ਡੇਰਾ ਮੁਖੀ ਵਾਲੀ ਮਾਫੀ ਵਾਲੀ ਪ੍ਰਕਿਰਿਆ ਤਹਿਤ ਐਸਜੀਪੀਸੀ ਤੋਂ ਇਸ਼ਤਿਹਾਰ ਦਬਾਉਣਾ। ਸੋ ਇਹ ਸਾਰੇ ਗੁਨਾਹਾਂ ਦੀ ਕਬੂਲੀ ਦੇ ਨਾਲ ਨਾਲ ਇਹ ਵੀ ਸਾਫ਼ ਹੋ ਗਿਆ ਕਿ ਭਾਈ ਇਹ ਪੈਸੇ ਵੀ ਵਾਪਸ ਕਰ, ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਨੇ ਉਹ ਸਣੇ ਵਿਆਜ ਵਾਪਸ ਕਰਨੇ ਆ। ਜਿੱਥੇ ਇਹ ਪ੍ਰਕਿਰਿਆ ਹੈ ਕਿ ਗੁਨਾਹਾਂ ਦਾ ਕਬੂਲਨਾਮਾ, ਉੱਥੇ ਇੱਕ ਪ੍ਰਕਿਰਿਆ ਦੇ ਹਵਾਲੇ ਨਾਲ ਸਵਾਲ ਹੋਰ ਚੱਲ ਪਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਵੀ ਇਹ ਗੱਲ ਦੁਹਰਾਈ ਹੈ ਕਿ ਇਹ ਉਹ ਸਾਰੇ ਗੁਨਾਹ ਕਬੂਲੇ ਨੇ ਜਿਨ੍ਹਾਂ ਦਾ ਹਵਾਲਾ ਮੈਂ ਆਪਣੇ ਚਾਰਜ ਸ਼ੀਟ 'ਚ ਦਿੱਤਾ ਹੋਇਆ। ਉਹ ਕਹਿੰਦੇ ਮੇਰੀ ਰਿਪੋਰਟ ਨਹੀਂ ਸੀ, ਉਹ ਚਾਰਜ ਸ਼ੀਟ ਸੀ, ਕਿਉਂਕਿ ਉਹ ਫਰੀਦਕੋਟ ਦੀ ਅਦਾਲਤ ਦੇ ਵਿੱਚ ਦਰਜ ਸੀ। ਉਸ ਨੂੰ ਗਾਂਹ ਲਿਜਾਣ ਦੀ ਬਜਾਏ ਕੈਪਟਨ ਸਰਕਾਰ ਨੇ ਸਾਰਾ ਖੇਲ ਕੀਤਾ। ਇਹ ਮਿਲੀ ਭੁਗਤ ਦਾ ਨਤੀਜਾ ਸੀ ਤੇ ਹੁਣ ਵੀ ਸਾਰਾ ਕੁਝ। ਪਰ ਜਿੱਥੇ ਗੱਲ ਲਿਆ ਕੇ ਕੁੰਵਰ ਵਿਜੇ ਪ੍ਰਤਾਪ ਛੱਡ ਰਹੇ ਨੇ ਕਿ ਜੋ ਅਕਾਲੀ ਲੀਡਰਸ਼ਿਪ ਨੇ ਜਿਹੜੇ ਗੁਨਾਹ ਕਬੂਲੇ ਨੇ ਉਹ ਮੇਰੀ ਚਾਰਜ ਸ਼ੀਟ 'ਚ ਦਰਜ ਨੇ, ਉਹ ਮੇਰੀ ਖੋਜ ਰਿਪੋਰਟ ਦੇ ਵਿੱਚ ਦਰਜ ਨੇ, ਉਹ ਇਸ ਦਾ ਪ੍ਰਕਿਰਿਆ ਦਾ ਹਿੱਸਾ ਨੇ। ਸੋ ਕੀ ਇਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਵੀਡੀਓਗ੍ਰਾਫੀ ਦੇ ਦਰਮਿਆਨ ਕਬੂਲਨਾਮੇ ਕਿ ਹਾਂ ਜੀ ਅਸੀਂ ਇਹਨਾਂ ਗੁਨਾਹਾਂ 'ਚ ਸ਼ਾਮਲ ਹਾਂ ਜਾਂ ਇਹ ਗੁਨਾਹ ਸਾਡੀ ਸਰਕਾਰਾਂ ਸਮੇਂ ਹੋਏ ਨੇ, ਕੀ ਇਹ ਅਦਾਲਤੀ ਪ੍ਰਕਿਰਿਆ 'ਚ ਵੀ ਕੋਈ ਤੱਥ ਸਬੂਤ ਬਣਨਗੇ? ਇਹਦੀ ਚਰਚਾ ਵੀ ਅੱਜ ਦਿਨ ਭਰ ਪੰਜਾਬ ਦੇ ਵਿੱਚ ਪੰਥਕ ਗਲਿਆਰਿਆਂ 'ਚ, ਮੀਡੀਆ ਦੇ ਖੇਤਰਾਂ 'ਚ ਜਾਂ ਆਵਾਮ ਦੇ ਵਿੱਚ ਬੱਸਾਂ, ਕਾਰਾਂ, ਗੱਡੀਆਂ 'ਚ ਆਉਂਦਿਆਂ ਜਾਂਦਿਆਂ ਪਿੰਡਾਂ ਦੀਆਂ ਸੱਥਾਂ 'ਚ ਹੁੰਦੀ ਰਹੀ ਆ ਕਿ ਕੀ ਬਾਈ ਹੁਣ ਇਹ ਸਬੂਤ ਬਣ ਕੇ ਪੇਸ਼ ਹੋਊਗਾ। ਇਹ ਵੀ ਚਰਚਾ ਚਰਚਾ ਅੱਜ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਦੀ ਵੀ ਖੂਬ ਹੋ ਰਹੀ ਹੈ। ਵੈਸੇ ਕੱਲ ਮਲੂਕਾ ਨੂੰ ਵੀ ਲੱਭਣ ਦੀ, ਸਿਕੰਦਰ ਸਿੰਘ ਮਲੂਕਾ ਨੂੰ ਵੀ ਕਈਆਂ ਲੱਭਣ ਦੀ ਕੋਸ਼ਿਸ਼ ਕੀਤੀ। ਸਿਕੰਦਰ ਸਿੰਘ ਮਲੂਕਾ ਤੇ ਇੱਕ ਐਸਜੀਪੀਸੀ ਦੇ ਮੈਂਬਰ, ਇਹ ਦੋ ਵਿਅਕਤੀ ਹਾਜ਼ਰ ਨਹੀਂ ਹੋ ਸਕੇ। ਇਹਨਾਂ ਨੇ ਕਹਿੰਦੇ ਸੂਚਿਤ ਕਰਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਇਹਨਾਂ ਦਾ ਕੋਈ ਨਿੱਜੀ ਸਿਹਤ ਵਾਲਾ ਮਾਮਲਾ ਸੀਗਾ, ਸੋ ਇਹਨਾਂ ਨੂੰ ਆਉਂਦੇ ਦਿਨਾਂ 'ਚ ਕਿਹਾ ਗਿਆ ਕਿ ਤੁਸੀਂ ਪੇਸ਼ ਹੋਵੋ। ਸੋ ਇਹ ਪੇਸ਼ ਹੋਣਗੇ, ਜਿਵੇਂ ਜਥੇਦਾਰਾਂ ਨੂੰ ਕਿਹਾ ਗਿਆ ਕਿ ਤੁਸੀਂ ਪੇਸ਼ ਹੋਵੋ, ਸਾਨੂੰ ਤਰੀਕ ਦੇ ਕੇ ਬੁਲਾਇਆ ਜਾਵੇ। ਸੋ ਉਸ ਤੋਂ ਬਾਅਦ ਇਹਨਾਂ ਲਈ ਵੀ ਉਹ ਪ੍ਰਕਿਰਿਆ ਫਿਰ ਦੁਹਰਾਈ ਜਾਣੀ ਆ ਜਾਂ ਸਾਬਕਾ ਜਥੇਦਾਰਾਂ ਨੂੰ ਨਵੀਂ ਪ੍ਰਕਿਰਿਆ। ਪਰ ਕੱਲ੍ਹ ਵਾਲੀ ਸਾਰੀ ਫੈਸਲਾ ਕੁਨ ਕਾਰਗੁਜ਼ਾਰੀ ਦੇ ਦੌਰਾਨ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਵੀ ਚਰਚਾ 'ਚ ਰਹੇ। ਜਦੋਂ ਸਿੰਘ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਦੀ ਇਬਾਰਤ ਪੜ੍ਹਨ ਜਾ ਰਹੇ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਸਿੱਖ ਲੀਡਰ ਖੜ੍ਹੇ ਨੇ, ਇਹਨਾਂ ਸਿੱਖ ਲੀਡਰਾਂ ਚੋਂ ਜੇ ਕੋਈ ਮਤਲਬ ਕਿ ਕੇਸਾਂ ਦੀ ਬੇਅਦਬੀ ਕਰਦਾ ਹੈ, ਸਿੱਖ ਸਿਧਾਂਤਾਂ ਦੀ ਜੇ ਬੇਅਦਬੀ ਕਰਦਾ ਹੈ, ਹੈ ਨਾ, ਉਹ ਉਸ ਹਵਾਲੇ ਨਾਲ, ਤਾਂ ਫਿਰ ਉਹ ਭਾਈ ਇਸ ਕਤਾਰ ਚੋਂ ਬਾਹਰ ਹੋ ਜਾਵੇ, ਕਿਉਂਕਿ ਇੱਥੇ ਫੈਸਲਾ ਸਿੱਖੀ ਸਰੂਪ ਵਾਲੇ, ਸਿੱਖੀ ਨੂੰ ਮੰਨਣ ਵਾਲੇ, ਉਹਨਾਂ ਦੇ ਹਵਾਲੇ ਨਾਲ ਹੋਣਾ। ਸੋ ਇਸ ਲਈ ਜੇ ਕੋਈ ਦਾੜ੍ਹੀ ਵਾਲ ਕੱਟਦਾ ਹੈ, ਕੇਸ ਕੱਟਦਾ ਹੈ ਜਾਂ ਮਤਲਬ ਕਿ ਰੰਗਦਾ ਹੈ, ਫਿਰ ਉਹ ਬਾਹਰ ਹੋ ਜਾਵੇ। ਤੇ ਕਹਿੰਦੇ ਮਨਪ੍ਰੀਤ ਬਾਦਲ ਵੀ ਤੇ ਮਨਜਿੰਦਰ ਸਿਰਸਾ ਵੀ ਉਸ ਕਤਾਰ ਚੋਂ ਬਾਹਰ ਹੋ ਗਏ।
ਹੁਣ ਕੁਝ ਧਿਰਾਂ ਕਹਿੰਦੀਆਂ ਲੈ ਵੀ ਇਹਨਾਂ ਦਾ ਆਸਾਨੀ ਨਾਲ ਛੁਟਕਾਰਾ ਹੋ ਗਿਆ ਕਿ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਤਾਂ ਬਚ ਗਏ। ਬਚੇ ਨਹੀਂ ਜਨਾਬ। ਇਹਨਾਂ ਲਈ ਉਹ ਲੀਡਰ ਜਿਨ੍ਹਾਂ ਨੂੰ ਸੇਵਾ ਲੱਗੀ ਆ, ਜਿਨ੍ਹਾਂ ਨੂੰ ਤਨਖਾਹ ਲੱਗੀ ਆ, ਜਿਨ੍ਹਾਂ ਨੂੰ ਧਾਰਮਿਕ ਸਜ਼ਾ ਲੱਗੀ ਆ, ਉਹਨਾਂ ਨਾਲੋਂ ਵੀ ਵੱਧ ਨਮੋਸ਼ੀ ਵਾਲਾ ਪਣਾ ਏ ਕਿ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਇਹਨਾਂ ਨੂੰ ਸਿੱਖੀ ਦੀ ਕਤਾਰ ਚੋਂ ਬਾਹਰ ਕੀਤਾ ਗਿਆ। ਇਹਨਾਂ ਨੂੰ ਕਿਹਾ ਗਿਆ ਤੁਸੀਂ ਸਿੱਖ ਲੀਡਰਾਂ ਦੀ ਕਤਾਰ 'ਚ, ਸਿੱਖ ਵਿਅਕਤੀਆਂ ਦੀ ਕਤਾਰ 'ਚ ਖੜਨ ਦੇ ਵੀ ਲਾਇਕ ਨਹੀਂ, ਕਿਉਂਕਿ ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਸਿੰਘ ਲਾਉਂਦੇ ਹੋ, ਹੈਂ, ਪਰ ਤੁਸੀਂ ਤਾਂ ਚੋਲੇ ਦੇ ਰੂਪ 'ਚ ਵੀ, ਪਹਿਚਾਣ ਦੇ ਰੂਪ ਦੇ ਵਿੱਚ ਵੀ ਸਿਧਾਂਤ ਤੇ ਨਹੀਂ ਚੱਲ ਰਹੇ। ਮਰਿਆਦਾ ਅਨੁਸਾਰ ਤਾਂ ਚੱਲਣਾ ਹੀ ਕਿਆ, ਜੇ ਮਰਿਆਦਾ ਦਾ ਘਾਣ ਕੀਤਾ ਉਹਦੇ ਲਈ ਤਾਂ ਸਾਰੇ ਬਾਦਲ ਹੋਰੀ ਵੀ ਖੜੇ ਨੇ, ਸੁਖਬੀਰ ਬਾਦਲ ਤੇ ਸਾਰੇ ਖੜੇ ਨੇ ਲੀਡਰਸ਼ਿਪ। ਪਰ ਇਸ ਤਰ੍ਹਾਂ ਕਿ ਤੁਸੀਂ ਤਾਂ ਇਸ ਲਾਈਨ 'ਚ ਖੜਨ ਦੇ ਵੀ ਕਾਬਲ ਨਹੀਂ, ਇਹ ਤੋਂ ਵੱਡੀ ਨਮੋਸ਼ੀ ਮੈਨੂੰ ਲੱਗਦਾ ਮਨਪ੍ਰੀਤ ਬਾਦਲ ਤੇ ਮਨਜਿੰਦਰ ਸਿਰਸਾ ਲਈ ਹੋਣੀ ਕੋਈ ਹੋਰ ਨਹੀਂ ਹੋਣੀ। ਚੰਗਾ ਹੁੰਦਾ ਉੱਥੇ ਹੀ ਅਰਦਾਸ ਕਰਕੇ ਕਹਿੰਦੇ ਕਿ ਅੱਜ ਤੋਂ ਅਸੀਂ ਕੇਸ ਕਤਲ ਨਹੀਂ ਕਰਾਂਗੇ, ਅੱਜ ਤੋਂ ਅਸੀਂ ਵਾਲ ਨਹੀਂ ਰੰਗਾਂਗੇ। ਪਰ ਇਹ ਚਮੜੀ ਬਹੁਤ ਮੋਟੀ ਹੁੰਦੀ ਹੈ ਜਨਾਬ ਲੀਡਰਾਂ ਦੀ, ਇਹਨਾਂ ਦੀ ਚਮੜੀ ਤੇ ਕੋਈ ਅਸਰ ਘੱਟ ਵੱਧ ਹੁੰਦਾ। ਚਲੋ ਅਸਰ ਘੱਟ ਵੱਧ ਦੇ ਹਵਾਲੇ ਨਾਲ ਆਪਾਂ ਜੇ ਦੇਖੀਏ ਤਾਂ ਅਸਰ ਸਰਕਾਰਾਂ ਤੇ ਵੀ ਲੋਕ ਮੁਹਿੰਮ ਦਾ ਨਹੀਂ ਹੁੰਦਾ, ਸਰਕਾਰਾਂ ਵੀ ਤਕੜੀ ਤਕੜੀ 'ਚ ਹੀ ਤੁਲਦੀਆਂ ਨੇ। ਜਿਵੇਂ ਆਪਾਂ ਦਿੱਲੀ ਦੇ ਹਵਾਲੇ ਨਾਲ ਦੇਖਦੇ ਹਾਂ ਕਿ ਅੰਬਾਨੀ ਅਡਾਨੀਆਂ ਦੀ ਤਕੜੀ 'ਚ ਤੁਲਣ ਵਾਲਾ ਪਹਿਲੂ, ਇੱਥੇ ਵੀ ਉਦਯੋਗਿਕ ਘਰਾਣਿਆਂ ਦੇ ਨਾਲ ਅੱਜ ਪੰਜਾਬ ਸਰਕਾਰ ਖੜੀ ਨਜ਼ਰ ਆਈ, ਜਦੋਂ ਗੰਦੇ ਪਾਣੀ ਦਾ, ਬੁੱਢੇ ਦਰਿਆ ਤੋਂ ਬਣੇ ਗੰਦੇ ਨਾਲੇ ਦਾ ਮਸਲਾ ਆਇਆ। ਅੱਜ ਕਾਲੇ ਪਾਣੀਆਂ ਦਾ ਮੋਰਚਾ ਇਸ ਸਿਰਲੇਖ ਹੇਠ ਇੱਕ ਮੁਹਿੰਮ ਵਿੱਢੀ ਗਈ ਕਿ ਠੀਕ ਹੈ, ਜੇ ਸਰਕਾਰ ਸਹੀ ਟਰੀਟ ਕਰਕੇ ਪਾਣੀ ਨਹੀਂ ਪਾ ਸਕਦੀ, ਜੇਕਰ ਸਰਕਾਰ ਡਾਈ ਇੰਡਸਟਰੀ ਦਾ ਪਾਣੀ, ਗੰਦੇ ਗੰਦੇ ਸੀਵਰੇਜ ਦਾ ਪਾਣੀ, ਆ ਡੈਰੀਆਂ ਦਾ ਪਾਣੀ, ਆ ਕੂੜਾ ਕਰਕਟ ਸਾਰਾ ਕੁਝ ਆਉਣੋਂ ਨਹੀਂ ਰੋਕ ਸਕਦੀ, ਤਾਂ ਫਿਰ ਅਸੀਂ ਭਾਈ ਕੁਛ ਕਰਦੇ ਹਾਂ। ਤੇ ਲੋਕਾਂ ਨੇ ਤਹੀਆ ਕੀਤਾ ਕਿ ਆਪਾਂ ਇਕੱਠੇ ਹੋਵੋ, ਆਪਾਂ ਇਹ ਪਾਣੀ ਨਿਕਾਸੀ ਬੰਦ ਕਰ ਦਿਓ। ਤੇ ਜਨਾਬ ਪੁਲਿਸ ਕਹਿੰਦੀ ਜੀ ਸਾਡੀ ਜ਼ਿੰਮੇਵਾਰੀ ਆ ਸ਼ਹਿਰ ਚ ਅਮਨ ਕਾਨੂੰਨ ਰੱਖਣਾ। ਮਤਲਬ ਜੇ ਕੋਈ ਗਲਤ ਕੋਈ ਕੰਮ ਹੋ ਰਿਹਾ ਹੈ, ਕੋਈ ਗਲਤ ਕਾਰਵਾਈ ਹੋ ਰਹੀ ਹੈ, ਹੈਂ, ਲੋਕਾਂ ਦੇ ਜੀਵਨ ਨਾਲ ਖੇਡਿਆ ਜਾ ਰਿਹਾ ਹੈ, ਜੇ ਉਸ ਨੂੰ ਕੋਈ ਰੋਕਣ ਲਈ ਧਿਰ ਆ ਰਹੀ ਹੈ ਤਾਂ ਉਹਦੇ ਲਈ ਅਮਨ ਕਾਨੂੰਨ ਦਾ ਪਹਿਲੂ ਜ਼ਰੂਰੀ ਹੈ। ਹਾਂ, ਜ਼ਹਿਰ ਕੋਈ ਪੀਂਦਾ ਪੀ ਜਾਵੇ, ਕੋਈ ਇਸ ਪਾਣੀ ਨਾਲ ਮਰਦਾ ਮਰੀ ਜਾਵੇ, ਬਿਮਾਰੀਆਂ ਫੈਲਦੀਆਂ ਫੈਲੀ ਜਾਣ, ਇਹਦਾ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰ ਦਾ ਇਹ ਕੋਈ ਜ਼ਿੰਮੇਵਾਰੀ ਨਹੀਂ। ਔਰ ਇਹ ਬੇਸ਼ੱਕ ਇਹ ਦੋ ਸਾਲਾਂ 'ਚ, ਢਾਈ ਸਾਲਾਂ 'ਚ ਪਣਪਿਆ ਮਸਲਾ ਨਹੀਂ ਹੈ ਕਿ ਇਹਦੇ ਲਈ ਮਾਨ ਸਰਕਾਰ ਜ਼ਿੰਮੇਵਾਰ ਹੈ। ਇਸ ਦੇ ਲਈ ਜਿੱਥੇ ਆਵਾਮ ਜ਼ਿੰਮੇਵਾਰ ਹੈ, ਜਿੱਥੇ ਪੰਜਾਬ ਦੇ ਅਸੀਂ ਵਾਸੀ ਜ਼ਿੰਮੇਵਾਰ ਹੈ, ਜਿੱਥੇ ਸੰਸਥਾਵਾਂ ਜ਼ਿੰਮੇਵਾਰ ਨੇ, ਜਿੱਥੇ ਉਦਯੋਗਿਕ ਘਰਾਣੇ ਵੱਡੇ ਗੁਨਾਹਗਾਰ ਨੇ ਜਿਹੜਾ ਨੇ ਸਾਰੀ ਆਪਣੀ ਚੰਦ ਕਮਾਈ ਦੇ ਲਈ ਕਰਤੂਤ ਕੀਤੀ। ਕਾਗਜ਼ੀ ਪੱਤਰੀ ਤੁਹਾਡੇ ਟਰੀਟਮੈਂਟ ਪਲਾਂਟ ਵੀ ਨੇ, ਕਾਗਜ਼ੀ ਪੱਤਰੀ ਤੁਹਾਡੀ ਸਾਰਾ ਸਹੀ ਸਿਸਟਮ ਵੀ ਚੱਲਦਾ ਹੈ, ਕਾਗਜ਼ੀ ਪੱਤਰੀ ਤੁਸੀਂ ਦਰੁਸਤ ਵੀ ਹੋ, ਹੈਂ, ਤੇ ਪਰ ਧਰਾਤਲ ਤੇ ਸਭ ਨੂੰ ਪਤਾ ਕਿ ਤੁਸੀਂ ਬੋਰ ਕਰਕੇ ਵੀ ਗੰਦ ਸਿੱਟਦੇ ਹੋ, ਤੁਸੀਂ ਪਾਈਪਾਂ ਪਾ ਕੇ ਵੀ ਗੰਦ ਸਿੱਟਦੇ ਹੋ, ਤੁਸੀਂ ਕੂੜੇ ਕਰਕਟ ਵਾਲੀਆਂ ਟਰੈਲੀਆਂ ਹੈਂ ਟੈਂਪੂ ਭਰ ਭਰ ਕੇ ਲਿਆ ਕੇ ਵੀ ਸਿੱਟਦੇ ਹੋ, ਹੈਂ, ਇਸੇ ਤਰ੍ਹਾਂ ਗੋਹਾ ਕੂੜਾ ਵੀ ਸਾਰਾ ਵਿੱਚ ਆਉਂਦਾ ਹੈ, ਸ਼ਹਿਰ ਦਾ ਗੰਦ ਵੀ ਇਹਦੇ ਵਿੱਚ ਆਉਂਦਾ, ਤੇ ਸਰਕਾਰੀ ਟਰੀਟਮੈਂਟ ਪਲਾਂਟ ਚਿੱਟੇ ਹਾਥੀ ਨੇ, ਉਹਨਾਂ 'ਚ ਜਾਨ ਮਾਲ ਹੀ ਨਹੀਂ ਕੁਛ, ਉਹ ਕੁਛ ਬਚਾਉਣ ਦੀ ਸਥਿਤੀ 'ਚ ਹੀ ਨਹੀਂ ਗੇ। ਤੇ ਇਸ ਨੂੰ ਲੈ ਕੇ ਜਦੋਂ ਅੱਜ ਕਾਲੇ ਪਾਣੀਆਂ ਦੇ ਮੋਰਚੇ ਦੇ ਨਾਂ ਦੇ ਉੱਤੇ ਹੈਂ ਕਿਸਾਨ ਜਥੇਬੰਦੀਆਂ, ਸਮਾਜਿਕ ਚੇਤਨ ਆਗੂ, ਹੈ ਨਾ, ਉਹ ਵੱਖੋ ਵੱਖ ਧਿਰਾਂ ਜਿਨ੍ਹਾਂ ਨੇ ਮੱਤੇਵਾੜੇ ਵਾਲਾ ਜੰਗਲ ਵਾਲੀ ਲੜਾਈ ਵੀ ਲੜੀ ਸੀ, ਹੈ ਨਾ, ਤੇ ਹੋਰ ਸਿਰ ਧਿਰਾਂ ਉਹ ਸਾਰੀਆਂ ਪਹੁੰਚੀਆਂ ਤੇ ਪੁਲਿਸ ਡੰਡਿਆਂ ਨਾਲ ਬੱਸਾਂ 'ਚ ਲੱਦ ਲੱਦ ਕੇ ਲੈ ਗਈ। ਕਿੰਨੇ ਹੀ ਕਾਰਕੁਨ, ਕਿੰਨੇ ਹੀ ਆਗੂ, ਕਿੰਨੇ ਹੀ ਆਮ ਵਰਕਰ, ਕਿੰਨੇ ਹੀ ਪੰਜਾਬ ਪੱਖੀ ਲੋਕ, ਕਿਉਂਕਿ ਵੀ ਫਿਕਰ ਉਦਯੋਗ ਦਾ, ਫਿਕਰ ਪੈਸੇ ਵਾਲੀ ਧਿਰ ਦਾ ਜਿਨ੍ਹਾਂ ਨੇ ਚੋਣਾਂ ਦੇ ਦੌਰਾਨ ਫੰਡ ਦੇਣੇ ਨੇ। ਸੋ ਇਹਨਾਂ ਦੀ ਉਹ ਪੁਸ਼ਤ ਪਨਾਹੀ ਤਾਂ ਪਹਿਲਾਂ ਅਕਾਲੀ bjp bjp ਤੇ ਕਾਂਗਰਸੀ ਕਰਦੇ ਆਏ ਨੇ, ਤੇ ਹੁਣ ਉਹਨਾਂ ਦੀ ਪੁਸ਼ਤ ਪਨਾਹੀ ਆਮ ਆਦਮੀ ਪਾਰਟੀ ਕਰ ਰਹੀ ਹੈ। ਲੋਕਾਂ ਦੀ ਪੁਸ਼ਤ ਪਨਾਹੀ ਨਹੀਂ ਕਰਦੇ, ਲੋਕਾਂ ਦੀ ਚਾਰਜ ਹੋਈ ਨਹੀਂ। ਇਹ ਕਹਿੰਦੇ ਨੇ ਕਿ ਅਸੀਂ ਇਲੈਕਟਡ ਆ, ਤੇ ਇਲੈਕਟਡ 'ਚ ਉਹ ਵੀ ਲੋਕ ਆਉਂਦੇ ਆ ਜਨਾਬ ਜਿਹੜੇ ਅੱਜ ਇਹ ਚਾਹੁੰਦੇ ਆ ਕਿ ਸਾਨੂੰ ਸਾਫ਼ ਪਾਣੀ ਮਿਲੇ। ਉਹਨਾਂ ਦੀ ਗੱਲ ਕਦੋਂ ਸੁਣੋਗੇ? ਰਾਜਸਥਾਨ ਤੱਕ ਤੋਂ ਲੋਕ ਆਏ ਨੇ, ਉਹ ਕਹਿੰਦੇ ਵੀ ਇਸੇ ਬੁੱਢੇ ਨਾਲੇ ਵਾਲਾ ਪਾਣੀ ਸਾਨੂੰ ਮਿਲਦਾ। ਅਬੋਹਰ ਫਾਜ਼ਿਲਕਾ ਮੈਂ ਖੁਦ ਜਾ ਕੇ ਆਇਆ, ਗੁਰਪ੍ਰੀਤ ਚੰਦਬਾਜਾ ਹੋਰੀ ਔਰ ਅਸੀਂ ਸਾਰੇ ਉੱਥੇ ਗਏ, ਉਹ ਲੈ ਕੇ ਗਏ ਸਾਨੂੰ। ਜਦ ਦੇਖਿਆ ਪਿੰਡਾਂ ਦੇ ਪਿੰਡਾਂ 'ਚ ਕਾਲਾ ਪੀਲੀਆ, ਪਿੰਡਾਂ ਦੇ ਪਿੰਡਾਂ 'ਚ ਕੈਂਸਰ, ਪਿੰਡਾਂ ਦੇ ਪਿੰਡਾਂ 'ਚ ਟੀਬੀ, ਜਵਾਕ ਪੂਰੇ ਪਿੰਡ ਦੇ ਬੋਲਣ ਜੋਗੇ ਨਹੀਂ, ਅਪੰਗ, ਗੂੰਗੇ, ਬੋਲੇ। ਇਹ ਸਥਿਤੀ ਹੈ। ਇੱਕ ਇੱਕ ਘਰ 'ਚ ਅੱਠ ਅੱਠ ਮੌਤਾਂ ਨੇ ਕੈਂਸਰ ਕਰਕੇ, ਇਹੀ ਪਾਣੀ ਜਾਂਦਾ। ਤੇ ਜੇ ਸਰਕਾਰਾਂ ਪੀਣ ਵਾਲਾ ਪਾਣੀ ਵੀ ਸ਼ੁੱਧ ਉਪਲਬਧ ਨਹੀਂ ਕਰਾ ਸਕਦੀਆਂ, ਫਿਰ ਇਹੋ ਜਿਹੇ ਉਦਯੋਗ ਨੂੰ ਕਰਨਾ ਕੀ ਹੈ ਜਨਾਬ? ਇਹੋ ਜਿਹੇ ਰੁਜ਼ਗਾਰ ਨੂੰ ਕਰਨਾ ਕੀ ਹੈ ਜਿਹੜਾ ਸਾਰੇ ਬਿਮਾਰੀਆਂ ਤੇ ਪੈਸਾ ਲੱਗੇ? ਪਹਿਲਾਂ ਸਿਹਤ ਜ਼ਰੂਰੀ ਹੈ, ਪਹਿਲਾਂ ਤੰਦਰੁਸਤੀ ਜ਼ਰੂਰੀ ਹੈ। ਉਹ ਤੁਹਾਡੀ ਰਾਜਨੀਤੀ ਵੀ ਤਾਂ ਹੀ ਚੱਲਣੀ ਹੈ ਜੇ ਪੰਜਾਬ ਤੰਦਰੁਸਤ ਰਹੂਗਾ, ਜੇ ਵੋਟਰ ਜਿਉਂਦੇ ਜਾਗਦੇ ਰਹਿਣਗੇ। ਸੋ ਕਾਫੀ ਫਿਕਰਮੰਦੀ ਵਾਲਾ ਪਹਿਲੂ ਸੀ ਤੇ ਤਣਾਅ ਵਾਲਾ ਮਾਹੌਲ ਬਣਿਆ ਹੋਇਆ। ਆਉਂਦੇ ਦਿਨਾਂ 'ਚ ਇਹ ਅੰਦੋਲਨ ਭਖ ਸਕਦਾ ਤੇ ਸਰਕਾਰ ਕਿਹੜੇ ਪਾਲੇ 'ਚ ਤੁਲ ਰਹੀ ਹੈ, ਇਹਦਾ ਚਿੱਤਰਨ ਸਪਸ਼ਟ ਰੂਪ ਸਾਹਮਣੇ ਨਜ਼ਰ ਆਇਆ। ਦੂਜੇ ਪਾਸੇ ਕਿਸਾਨੀ ਮਸਲਾ ਵੀ ਗੰਭੀਰ ਹੁੰਦਾ ਜਾ ਰਿਹਾ। ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ ਕਿ ਸੁਪਰੀਮ ਕੋਰਟ ਦੀ ਹਦਾਇਤ ਆਈ ਹੈ ਕਿ ਰਾਹ ਨਾ ਰੋਕੋ, ਹਾਈਵੇ ਨਾ ਰੋਕੋ, ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਕਿਸਾਨ ਜਥੇਬੰਦੀਆਂ ਦਿੱਲੀ ਜਾਣਾ ਹੈ ਜਾਣ, ਇੱਥੇ ਬੈਠ ਕੇ ਧਰਨਾ ਲਾਉਣਾ ਲਾਉਣ, ਪਰ ਹਰਿਆਣਾ ਜਿਵੇਂ ਸ਼ਰਤਾਂ ਤੇ ਅੜਿਆ ਤੇ ਇੱਧਰ ਇਹ ਕਹਿੰਦੇ ਜੀ ਠੀਕ ਹੈ ਜੀ ਅਸੀਂ ਤਾਲਮੇਲ ਕਰਕੇ ਜਾਵਾਂਗੇ, ਕੀ ਹੁਣ ਇਹ ਮਨਜ਼ੂਰੀ ਲੈ ਕੇ ਅੰਦੋਲਨ ਕਰਨਗੇ?
ਕੀ ਇਹ ਇਸ ਤੇ ਇੱਕ ਨਵੀਂ ਚਰਚਾ ਛਿੜੀ ਹੈ ਕਿ ਕਿਸਾਨ ਇਸ ਮੌਕੇ ਜਦੋਂ ਦਿੱਲੀ ਜਾਣਗੇ ਤਾਂ ਇਹ ਉਸ ਸਮੇਂ ਹੋਏਗਾ ਜਦੋਂ ਆਉਂਦੇ ਮਹੀਨਿਆਂ ਦੇ ਵਿੱਚ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ। ਕੀ ਜਾਣਬੁੱਝ ਕੇ ਰਾਹ ਦਿੱਤਾ ਜਾ ਰਿਹਾ? ਕੀ ਜਾਣਬੁੱਝ ਕੇ ਪੈਦਲ ਆਉਣ ਦਿੱਤਾ ਜਾ ਰਿਹਾ ਕਿ ਦਿੱਲੀ 'ਚ ਮਾਹੌਲ ਭਖੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗਲ ਪਾਈਏ ਨਲਾਇਕੀ ਕਿ ਦੇਖੋ ਜੀ ਇਹ ਦਿੱਲੀ 'ਚ ਜੇ ਧਰਨੇ ਪ੍ਰਦਰਸ਼ਨ ਹੋ ਰਹੇ ਇਹਨਾਂ ਕਰਕੇ ਹੋ ਰਹੇ ਨੇ ਤੇ bjp ਵੋਟਾਂ ਹਥਿਆ ਕੇ ਕਿਸਾਨਾਂ ਤੋਂ ਔਖੇ ਹੋਣ ਤੇ ਲੋਕ ਇਹ ਇਹ bjp ਦੇ ਖਿਲਾਫ ਬੋਲਣ ਕਿਸਾਨ ਤੇ bjp ਉਹਦਾ ਲਾਹਾ ਲਵੇ ਆਮ ਲੋਕਾਂ ਦੇ ਕਿ ਦੇਖੋ ਤੁਹਾਨੂੰ ਤੰਗ ਕਰਨ ਆ ਗਏ, ਸਾਨੂੰ ਵੋਟਾਂ ਪਾਓ। ਕੀ ਇਹ ਇਸ ਨੀਤੀ ਤੇ ਵੀ ਕੰਮ ਹੋ ਰਿਹਾ? ਕੀ ਉਹਨਾਂ ਦੇ ਟੂਲ ਬਣ ਜਾਣਗੇ ਇਹ? ਦੂਸਰੇ ਪਾਸੇ ਅੱਠ ਦਿਨਾਂ ਤੋਂ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਾਰੀ ਹੈ ਤੇ ਡੱਲੇਵਾਲ ਹੋਰੀ ਇਸ ਗੱਲ ਤੇ ਅੜੇ ਨੇ ਕਿ ਇਹ ਤਾਂ ਹੁਣ ਲੜੀਵਾਰ ਚੱਲੂਗਾ, ਜੇ ਸੁਣਵਾਈ ਨਹੀਂ ਹੁੰਦੀ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਨਾਲ ਇਸੇ ਤਰ੍ਹਾਂ ਮਰਨ ਵਰਤ ਤੇ ਰਵਾਂਗੇ। ਤੇ ਇੱਧਰ ਚਰਚਾ ਇਸ ਗੱਲ ਦੀ ਵੀ ਹੈ ਕਿ ਉਧਰੋਂ ਕੁਝ ਸੁਨੇਹੇ ਆਉਣ ਦੀ ਆਸ ਬੱਝੀ ਹੈ ਕਿ ਸ਼ਾਇਦ ਗੱਲਬਾਤ ਮੁੜ ਕੇ ਸ਼ੁਰੂ ਹੋ ਜਾਵੇ। ਕੇਂਦਰ ਦੇ ਹਵਾਲੇ ਨਾਲ ਕੁਝ ਗੱਲਬਾਤ ਦੀ ਆਸ ਦੇ ਸੰਕੇਤ ਮਿਲੇ ਨੇ ਕਿ ਆਉਂਦੇ ਦਿਨਾਂ 'ਚ ਗੱਲਬਾਤ ਸ਼ੁਰੂ ਹੋ ਸਕਦੀ ਹੈ। ਕੀ ਉਹ ਗੱਲਬਾਤ ਦਿੱਲੀ ਪਹੁੰਚ ਕੇ ਹੋਏਗੀ ਜਾਂ ਉਹ ਛੇ ਤੋਂ ਛੇ ਨੂੰ ਜਾਣ ਨਾ ਦਿੱਲੀ, ਉਹ ਤੋਂ ਪਹਿਲਾਂ ਕੋਈ ਅਜਿਹੀ ਪ੍ਰਕਿਰਿਆ ਕਿ ਇੱਥੇ ਹੀ ਰੁਕ ਜਾਵੇ? ਕਿਉਂਕਿ ਯੂਪੀ ਵਾਲੇ ਜਿਵੇਂ ਨੋਇਡਾ ਵਾਲੇ ਪਾਸਿਓਂ ਦਾਖਲ ਹੋ ਰਹੇ ਸੀ, ਉਹਨਾਂ ਨਾਲ ਦਸ ਦਿਨ ਦਾ ਸਮਝੌਤਾ ਹੋਇਆ, ਦਸ ਦਿਨ ਲਈ ਉਹਨਾਂ ਦਾ ਪ੍ਰਦਰਸ਼ਨ ਟਲ ਗਿਆ। ਕਿ ਇਹਨਾਂ ਨੂੰ ਵੀ ਦਿੱਲੀ ਕੂਚ ਕਰਨ ਤੋਂ ਪਹਿਲਾਂ ਇਸ ਤਰ੍ਹਾਂ ਦੀ ਟਾਲਣ ਦੀ ਕਵਾਇਦ ਹੈ? ਇੱਧਰ ਡੱਲੇਵਾਲ ਹੋਰਾਂ ਨੂੰ ਮਿਲਣ ਖਨੌਰੀ ਬਾਰਡਰ ਤੇ ਉਹਨਾਂ ਦੀ ਭੈਣ ਪਹੁੰਚਦੀ ਹੈ। ਅੱਠ ਦਿਨ ਤੋਂ ਵੱਧ ਹੋ ਗਿਆ, ਨੌਵਾਂ ਦਿਨ ਹੈ ਮਰਨ ਵਰਤ ਦਾ, ਤੇ ਅੱਠਵੇਂ ਦਿਨ ਦੇ ਹਵਾਲੇ ਨਾਲ ਉੱਥੇ ਉਹਨਾਂ ਦੀ ਭੈਣ ਜਦੋਂ ਮਿਲਣ ਪਹੁੰਚੀ ਤਾਂ ਭੈਣ ਭਰਾ ਦੋਵੇਂ ਆਪਸ 'ਚ ਗਲੇ ਮਿਲ ਕੇ ਭਾਵੁਕ ਵੀ ਹੋਏ, ਇੱਕ ਦੂਜੇ ਦਾ ਹਾਲ ਚਾਲ ਜਾਣਿਆ, ਫਿਕਰਮੰਦੀ ਵੀ ਪ੍ਰਗਟਾਈ। ਪਰ ਕਿਸਾਨ ਆਗੂ ਕਹਿੰਦੇ ਜੀ ਆਪਣੇ ਫੈਸਲੇ ਤੇ ਅਟਲ ਨੇ ਤੇ ਹੁਣ ਬਕਾਇਦਾ ਤੌਰ ਤੇ ਵਲੰਟੀਅਰ ਤਾਇਨਾਤ ਨੇ ਕਿ ਕਿਤੇ ਪੁਲਿਸ ਪਹਿਲਾਂ ਵਾਲੀ ਨਾ ਕਰੇ, ਕਿਉਂਕਿ ਡੱਲੇਵਾਲ ਨੇ ਕਿਹਾ ਸੀਗਾ ਕਿ ਮੈਨੂੰ ਤਾਂ ਅੱਧੀ ਰਾਤ ਨੂੰ ਚੱਕ ਕੇ ਲੈ ਗਏ ਜਬਰੀ ਤੇ ਮੇਰਾ ਤਾਂ ਜਾਣਬੁੱਝ ਕੇ ਟੈਸਟ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਜਾਣਬੁੱਝ ਕੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ, ਮੈਂ ਦਵਾਈ ਬੂਟੀ, ਪਰ ਮੈਂ ਕਿਹਾ ਵੀ ਜੇ ਮੈਂ ਮਰਨ ਵਰਤ ਤੋੜਨਾ ਹੀ ਹੁੰਦਾ ਫਿਰ ਤਾਂ ਮੈਂ ਜਿਹੜੇ ਪੁਲਿਸ ਵਾਲੇ ਮੈਨੂੰ ਲੈ ਕੇ ਆਇਆ ਉਹਨਾਂ ਦੀ ਚਾਹ ਪੀ ਲੈਂਦਾ, ਉਹ ਵੀ ਚਾਹ ਪਿਲਾਉਂਦੇ ਸੀ ਮੈਨੂੰ ਤਾਂ, ਮੈਂ ਤਾਂ ਉਹਨਾਂ ਦੇ ਚਾਹ ਬਿਸਕੁਟ ਵੀ ਨਹੀਂ ਲਏ ਤੇ ਮੈਂ ਤੁਹਾਡੇ ਦਵਾਈਆਂ ਬੂਟੀਆਂ ਸੈਂਪਲ ਮੈਂ ਨਹੀਂ ਲੈਣੇ। ਪਰ ਕਹਿੰਦੇ ਕਿ ਗੱਲ ਬਾਹਰ ਝੂਠੀ ਫੈਲਾਈ ਜਾਂਦੀ ਰਹੀ ਕਿ ਜੀ ਆਹ ਸ਼ੂਗਰ ਵੱਧ ਗਈ ਜਾਂ ਹੋ ਗਿਆ, ਕਹਿੰਦੇ ਕੋਈ ਮੇਰਾ ਜਦੋਂ ਟੈਸਟ ਨਹੀਂ ਉਹਨਾਂ ਨੂੰ ਕੀ ਪਤਾ। ਹਾਂ, ਕਹਿੰਦੇ ਤੰਗ ਇਸ ਕਦਰ ਕੀਤਾ ਸੀ ਕਿ ਉੱਥੇ ਮੋਬਾਈਲ ਮੈਨੂੰ ਤਾਂ ਕੀ ਹੈਂ ਜਿਹੜੇ ਹੋਰ ਮਰੀਜ਼ ਦਾਖਲ ਸੀ ਵਿਚਾਰੇ ਉਹਨਾਂ ਨੂੰ ਕਹਿੰਦੇ ਅਸਲ 'ਚ ਮੈਂ ਜੇਲ੍ਹ 'ਚ ਸੀ। ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਕਿ ਹਸਪਤਾਲ ਨੂੰ ਹੀ ਜੇਲ੍ਹ 'ਚ ਬਦਲ ਦਿੱਤਾ ਗਿਆ ਸੀ। ਪਰ ਇੱਥੇ ਹੁਣ ਇਸ ਮਰਨ ਵਰਤ ਦੇ ਨਾਲ ਨਾਲ ਇਹ ਪਹਿਲੂ ਵੱਡਾ ਹੁੰਦਾ ਜਾ ਰਿਹਾ ਕਿ ਕਿਸਾਨ ਦਿੱਲੀ ਕੀ ਕਿਸਾਨੀ ਮੰਗਾਂ ਲਈ ਜਾਣਗੇ ਜਾਂ bjp ਦੇ ਟੂਲ ਬਣ ਕੇ ਚਲੇ ਜਾਣਗੇ, bjp ਇਹਨਾਂ ਨੂੰ ਆਪਣੇ ਹਥਿਆਰ ਵਜੋਂ ਵਰਤ ਲਵੇਗੀ।
ਸੋ ਹਰਿਆਣੇ ਦੇ ਵਿੱਚ bjp ਨੂੰ ਜਾਟ ਕਿਸਾਨਾਂ ਦਾ ਪ੍ਰਦਰਸ਼ਨ ਫਾਇਦਾ ਪਹੁੰਚਾ ਗਿਆ ਤੇ bjp ਇਸੇ ਤਰ੍ਹਾਂ ਦੀ ਰਾਜਨੀਤੀ ਪੰਜਾਬ 'ਚ ਵੀ ਭਾਲਦੀ ਆ ਤੇ ਉਹਦਾ ਟ੍ਰੇਲਰ ਉਹ ਦਿੱਲੀ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਦੇਖਣਾ ਚਾਹੁੰਦੀ ਆ ਕਿ ਜੇ ਕਿਸਾਨ ਆਏ, ਕਿਸਾਨ bjp ਖਿਲਾਫ, ਕੇਂਦਰ ਸਰਕਾਰ ਖਿਲਾਫ, ਅੰਬਾਨੀ ਅਡਾਨੀ ਖਿਲਾਫ ਬੋਲਣਗੇ ਤੇ ਅਸੀਂ ਇਸ ਨੂੰ ਕਹਾਂਗੇ ਦੇਖੋ ਜੀ ਵਿਕਾਸ ਵਿਰੋਧੀ ਨੇ, ਲੋਕ ਵਿਰੋਧੀ ਨੇ, ਸਰਕਾਰ ਵਿਰੋਧੀ ਨੇ ਜੀ, ਇਹ ਤੰਗ ਕਰਦੇ ਜੀ ਆਮ ਲੋਕਾਂ ਨੂੰ, ਤੇ ਆਪਾਂ ਵੋਟਾਂ ਇਕੱਠੀਆਂ ਕਰਾਂਗੇ। ਸੋ ਇਹ ਦਿੱਲੀ ਦੀ ਰਾਜਨੀਤੀ ਦੇ ਵਿੱਚ, ਦਿੱਲੀ ਦੀਆਂ ਵਿਧਾਨ ਸਭਾ ਚੋਣਾਂ 'ਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕਿਤੇ ਟੂਲ ਨਾ ਬਣ ਜਾਣ, ਇਹ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਜਾ ਰਿਹਾ, ਜਦੋਂ ਕਿ ਵੱਖ-ਵੱਖ ਸੂਬਿਆਂ ਦੇ ਕਿਸਾਨ ਵੀ ਆਗੂ ਉਹਨਾਂ ਦੇ ਇੱਥੇ ਖਨੌਰੀ ਸ਼ੰਭੂ ਪਹੁੰਚ ਰਹੇ ਨੇ, ਉਹਨਾਂ ਦਾ ਆਪਸੀ ਤਾਲਮੇਲ ਹੋ ਰਿਹਾ ਤੇ ਕਿਹਾ ਜਾ ਰਿਹਾ ਕਿ ਜਦੋਂ ਛੇ ਦਸੰਬਰ ਨੂੰ ਦਿੱਲੀ ਨੂੰ ਕੂਚ ਕੀਤਾ ਜਾਊਗਾ ਤਾਂ ਉਸ ਦਿਨ ਛੇ ਸੂਬਿਆਂ ਦੇ ਕਿਸਾਨ ਨਾਲ ਹੋਣਗੇ, ਜਿਹਦੇ ਵਿੱਚ ਪੰਜਾਬ ਵੀ ਹੈ, ਜਿਹਦੇ ਵਿੱਚ ਹਰਿਆਣਾ ਵੀ ਹੈ, ਜਿਹਦੇ ਵਿੱਚ ਰਾਜਸਥਾਨ ਵੀ ਹੈ, ਜਿਹਦੇ ਵਿੱਚ ਯੂਪੀ ਵੀ ਹੈ ਤੇ ਜਿਹਦੇ ਵਿੱਚ ਕੇਰਲਾ ਵੀ ਹੈ। ਸੋ ਇੱਦਾਂ ਉਹ ਤੋਂ ਬਾਅਦ ਹੋਰ ਵੱਧ ਕਿਸਾਨ ਆਗੂ ਵੀ ਆ ਸਕਦੇ ਨੇ, ਹੋਰ ਕਿਸਾਨ ਜਥੇਬੰਦੀਆਂ ਆ ਸਕਦੀਆਂ। ਫਿਲਹਾਲ ਇਹ ਤੈਅ ਮੰਨਿਆ ਜਾ ਰਿਹਾ ਕਿ ਛੇ ਤੋਂ ਵੱਧ ਸੂਬਿਆਂ ਦੇ ਕਿਸਾਨ ਛੇ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਗੇ, ਉਹਦੇ ਉੱਤੇ ਵੀ ਸਾਡੀ ਨਜ਼ਰ ਹੈ। ਸੋ ਇਸ ਪਹਿਲੂ ਤੇ ਖਬਰਾਂ ਸੀਗੀਆਂ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੇਖਦੇ ਰਹੋ global punjab tv. ਧੰਨਵਾਦ।